ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਹੁਣ 5:15 ਦਾ ਹੋ ਗਿਆ, ਕਿਉਂਕਿ ਮੈਂ ਬਹੁਤ ਹਨੇਰੇ ਦੀ ਉੱਠੀ ਹਾਂ, 3:45 ਵਜੇ ਉੱਠ ਖੜ੍ਹੀ ਸੀ ਕਿ ਅੱਜ ਹੋ ਤਾਂ ਥੋੜ੍ਹਾ ਜਿਹਾ ਲੇਟ ਹੀ ਗਈ। ਜੇ ਮੈਂ 3:30 ਉੱਠ ਖੜ੍ਹਦੀ ਤਾਂ ਮੇਰਾ ਹੋਰ ਵੀ ਸਾਜਰੇ ਕੰਮ ਠੀਕ ਆ ਜਾਂਦਾ, ਕਿਉਂਕਿ ਅੱਜ ਕੱਲ੍ਹ ਦੇ ਆਪਣੇ ਜੀਰੀ ਲਾਉਂਦੇ ਨੇਗੇ ਤੇ ਆਪਾਂ ਨੂੰ ਹਨੇਰੇ ਹੀ ਉੱਠਣਾ ਪੈਂਦਾ ਜਦੋਂ ਲੇਬਰ ਦਾ ਕੰਮ ਹੋਵੇ। ਲੇਬਰ ਵਾਲੇ ਅੱਜ 12-13 ਕੁ ਜਣੇ ਹੀ ਨੇਗੇ ਤੇ ਪਹਿਲਾਂ ਐਂ ਸੀਗਾ ਵੀ ਚਾਰ ਪਾਉਣ ਵਾਲੇ ਆਉਣਗੇ, ਚਾਰ ਪਾਉਣ ਵਾਲੇ ਅੱਜ ਜਵਾਬ ਦੇ ਗਏ, ਕਹਿੰਦੇ ਕੱਲ੍ਹ ਨੂੰ ਆਵਾਂਗੇ। ਇਸ ਕਰਕੇ ਆਪਾਂ ਹੈ ਨਾ, ਤੇ ਮੈਂ ਇੱਧਰ ਸਬਜ਼ੀ ਸੁਬਜ਼ੀ ਧਰੀ, ਮੈਂ ਹੁਣ ਸੁਖਮਨ ਹੋਰਾਂ ਨੂੰ ਉਠਾਉਣ ਆਈ ਸੀ ਨਾ, ਇੱਥੇ ਉੱਪਰ ਮੋਬਾਈਲ ਪਿਆ ਸੀਗਾ ਨਾ, ਇਹਨਾਂ ਨੂੰ ਮੈਂ ਉਠਾਉਣ ਆਈ ਸੀ, ਸਰਦਾਰ ਜੀ ਨੂੰ, ਸੁਖਮਨ ਹੋਰਾਂ ਨੂੰ। ਤੇ ਆਪਾਂ ਚੱਲਦੇ ਹਾਂ ਜੀ ਬਾਹਰ, ਇਹਨਾਂ ਨੂੰ ਉਠਾਲ ਕੇ ਉੱਠ ਖੜਨਗੇ ਤੇ 5:15 ਵਜੇ ਉਠਾਉਣੀ ਹੁੰਦੀ ਆ ਇਹਨਾਂ ਨੂੰ। ਤੇ ਮੈਂ ਤੁਹਾਨੂੰ ਦਿਖਾਉਣੀ ਆ ਬਾਹਰਲਾ ਵਿਊ। ਅੱਜ ਹਵਾ ਚੱਲਦੀ ਆ, ਸਾਹ ਜਿਹਾ ਆਉਂਦਾ ਸੌਖਾ, ਠੀਕ ਆ। ਚਾਚਾ ਕੱਟੇ ਵਿੱਚ ਬੰਨ੍ਹੀ ਕਰਦੇ। ਤੇ ਹਜੇ ਸਮਾਰ ਕੇ ਦਿਨ ਨਹੀਂ ਚੜ੍ਹਿਆ, ਕਿਉਂਕਿ ਤੁਹਾਨੂੰ ਪਤਾ ਹੀ ਆ, ਆਪਣੀਆਂ ਲਾਈਟਾਂ ਲੂਟਾਂ ਸਾਰੀਆਂ ਚੱਲੀ ਜਾਂਦੀਆਂ ਨੇ। ਮੈਂ ਰਸੋਈ ਵਾਲੀ ਬੰਦ ਕਰਤੀ, ਕਿਉਂਕਿ ਉਧਰ ਮੱਝਾਂ ਵਾਲੀ ਵੀ ਕਰਨ ਵਾਲੀ ਆ ਬੰਦ। ਤੇ ਇੱਧਰ ਧਰੀ ਹੋਏਗੀ ਸਬਜ਼ੀ, ਸਬਜ਼ੀ ਧਰੀ ਹੈਗੀ ਆਪਾਂ ਆਲੂ ਬੜੀ, ਆਲੂ ਬੜੀ ਸਬਜ਼ੀ ਹੈਗੀ, ਬਸ ਬਣੀ ਹੋਈ ਪਈ ਹੈਗੀ। ਫਿਰ ਇਹ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਪਤੀਲਾ ਚਾਹ ਦਾ। ਫਿਰ ਉਹ ਤੋਂ ਬਾਅਦ ਆਪਾਂ 10 ਵਾਲੀ ਚਾਹ, ਦੁਪਹਿਰ ਵਾਲੀ ਚਾਹ ਤੇ 10 ਵਾਲੀ ਚਾਹ ਤੇ ਦੁਪਹਿਰ ਵਾਲੀ ਚਾਹ ਆਪਾਂ ਬਣਾ ਲਾਂਗੇ ਜੀ ਚੁੱਲ੍ਹੇ ਤੇ, ਤੇ ਗੈਸ ਤੇ, ਕਿਉਂਕਿ ਉਦੋਂ 10 ਵਜੇ ਧੁੱਪ ਬਾਹਲੀ ਹੋ ਜਾਂਦੀ ਆ। ਫਿਰ ਮੈਂ ਮੱਝਾਂ 'ਚ ਹੁੰਦੀ ਆ, ਉਦੋਂ ਤੁਰਦੀ ਫਿਰਦੀ ਚਾਹ ਧਰ ਕੇ ਬਣਾ ਦੂੰਗੀ। ਲਾਈਟਾਂ ਇੱਧਰ ਬੰਦ ਕਰ ਦਿੱਤੀਆਂ, ਥੋੜ੍ਹਾ ਜਿਹਾ ਹਨੇਰਾ ਆਉਂਦਾ ਗਾ, ਫਿਰ ਮੈਨੂੰ ਐਂ ਹੋ ਜਾਂਦਾ ਗਾ। ਤੇ ਚਾਹ ਪਾਣੀ ਮੈਂ ਪੀ ਲਿਆ, ਹੁਣ ਰੋਟੀ ਅੱਜ ਉੱਧਰੋਂ ਜਾਊਗੀ ਤੇ ਮੈਂ ਨਾ ਹੁਣ ਆਪਦੇ ਜੋਗਰਾ ਆਟਾ ਗੁੰਨਦੀ ਹਾਂ। ਬੀਬੀ, ਸੁਖਮਨ, ਮੈਂ, ਗੁਰਮਨ, ਅਸੀਂ ਤਿੰਨੇ ਚਾਰੇ ਰੋਟੀ ਇੱਧਰ ਖਾਵਾਂਗੇ ਤੇ ਬਾਕੀ ਖੇਤ ਵਾਲੀ ਉੱਧਰੋਂ ਜਾਊ। ਮੈਂ ਪਤੀਲਾ ਦਾਲ ਦਾ ਬਣਾ ਦਿੱਤਾ, ਚਾਹ ਬਣਾ ਦੂੰਗੀ। ਠੀਕ ਆ, ਥੋੜ੍ਹਾ ਜਿਹਾ ਆਟਾ ਗੁੰਨਦੀ ਹਾਂ, 5:15 ਹੋ ਗਏ ਨੇ ਹੁਣ। ਆਟਾ ਗੁੰਨ ਕੇ ਫਿਰ ਧਾਰ ਕੱਢੂੰਗੀ, ਫਿਰ ਝਾੜੂ ਚੱਕੂੰਗੀ, ਫਿਰ ਝਾੜੂ ਲਾਊਂਗੀ ਤੇ ਤੁਰਦੀ ਫਿਰਦੀ ਸਬਜ਼ੀ ਥੱਲੇ ਅੱਗ ਦੇਖ ਜੂੰਗੀ, ਚਾਹ ਦੇਖ ਜੂੰਗੀ।
ਤੇ ਇਸ ਤਰ੍ਹਾਂ ਆਪਾਂ ਰਲ ਮਿਲ ਕੇ ਕੰਮ ਕਰ ਲਾਂਗੇ। ਪੰਛੀਆਂ ਦੀ ਚੀਂ ਚੀਂ, ਚਿੜੀਆਂ ਚੀਂ ਚੀਂ, ਘੁੱਗੀਆਂ ਘੂੰ ਘੂੰ ਕਰਦੀਆਂ ਨੇ, ਸੁਣਦੀਆਂ ਹੋਣਗੀਆਂ। ਤੇ ਸਵੇਰੇ ਸਵੇਰੇ ਬਹੁਤ ਵਧੀਆ ਲੱਗਦਾ ਮਾਰਨਿੰਗ ਦੇ ਟਾਈਮ ਜਦੋਂ ਪੰਛੀ ਹੈ ਨਾ ਉਹ ਕਰਦੇ ਨੇ। ਮੱਖੀ ਜਿਹੀ ਇੱਕੋ ਹੀ ਹੈ, ਤੰਗ ਬਹੁਤ ਕਰਦੀ ਹੈ। ਤੇ ਚਾਹ ਪੀ ਲੈ ਪੁੱਤ ਪਹਿਲਾਂ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ, ਆਟਾ ਊਟਾ ਗੁੰਨ ਕੇ ਤੇ ਕੰਮ ਕਰਕੇ ਫੇਰ ਮਿਲਾਂਗੇ। ਲੋ ਜੀ, ਆਪਣੀ ਦਾਲ ਬਣ ਗਈ ਹੈਗੀ, ਸਬਜ਼ੀ, ਪਿੰਡਾਂ ਵਾਲੀ ਦਾਲ ਸਬਜ਼ੀ। ਤੇ ਇਸ ਤਰ੍ਹਾਂ ਬਣ ਗਈ ਆਲੂ ਬੜੀ। ਇਹਨੂੰ ਆਪਾਂ ਦਿੰਦੇ ਹਾਂ ਲਾਹ। ਚਾਹ ਦਿੰਦੇ ਹਾਂ ਧਰ। ਕਾਲੀਆਂ ਮਿਰਚਾਂ ਜਿਹੜੀਆਂ ਬੜੀਆਂ ਤੇ ਉੱਤੇ ਆ ਗਈ। ਅੱਜ 2 ਕਿਲੋ ਵਾਲੀ ਕੇਨੀ ਆ, ਭਰ ਦਾਂਗੇ। ਕੱਲ੍ਹ ਵੀ 2 ਕਿਲੋ ਵਾਲੀ ਕੇਨੀ ਗਈ ਸੀ ਸਬਜ਼ੀ ਦੀ, ਸਰ ਗਿਆ ਸੀ ਉਹਨਾਂ ਨੂੰ, ਕਿਉਂਕਿ ਜਣੇ ਥੋੜ੍ਹੇ ਨੇ ਨਾ, 13 ਕੁ ਜਣੇ ਨੇਗੇ, 12-13 ਜਣੇ ਨੇਗੇ। ਮੇਰੇ ਕੋਲ ਵੀ ਕੜਛੀ ਛੋਟੀ ਹੈ, ਵੱਡੀ ਨਹੀਂ ਲੈਤੀ ਮੈਂ ਵੀ, ਰਲਾ ਕੇ ਪਾਉਣੀ ਆ। 2-2.5 ਕਿਲੋ ਆਲੂ ਸੀਗੇ। ਮਸਾਲਾ ਅਸੀਂ ਸਵੇਰ ਰਾਤ ਹੀ ਕੁੱਟ ਕੇ ਰੱਖ ਲਿਆ ਸੀਗਾ, ਲਸਣ, ਗੰਢਾ, ਹੋਰ ਜੋ ਵੀ ਆਪਾਂ ਮਸਾਲੇ 'ਚ ਪਾਉਣਾ ਹੁੰਦਾ ਹੈ ਨਾ, ਉਹ ਆਥਣੇ ਤਿਆਰੀ ਕਰਕੇ ਧਰ ਲਈ। ਤੜਕੇ ਆਲੂ ਕੱਟੇ ਨੇਗੇ, ਸਬਜ਼ੀ ਬਣ ਗਈ। ਆਪਾਂ ਤਾਂ ਨੂਣ ਮਿਰਚ ਵੀ ਨਹੀਂ ਦੇਖਿਆ, ਬਹੁਤ ਹੋਊ ਨੂਣ ਮਿਰਚ ਤਾਂ। ਚਾਰ ਲੈ ਲੈਣਗੇ ਜੇ ਮਾੜਾ ਮੋਟਾ ਘੱਟ ਹੋਇਆ ਹਨਾ, ਫਿਰ ਦੇਖ ਲੈਣੇ ਆ। ਲੋ ਜੀ, ਹੁਣ ਆਪਾਂ ਚਾਹ 'ਚ ਚਾਹ ਗੁੜ ਪਾ ਦੇਣੇ ਗੇ, ਹੌਲੀ ਹੌਲੀ ਬਣ ਜੂਗੀ ਚਾਹ। ਸਾਡੇ 7 ਵਜੇ ਵਾਲੀ ਚਾਹ ਵੀ ਜਾਂਦੀ ਹੈ, 10 ਵਜੇ ਵਾਲੀ ਵੀ ਜਾਂਦੀ ਹੈ, ਦੁਪਹਿਰ ਦੀ ਵੀ ਜਾਂਦੀ ਹੈ। ਤਿੰਨ ਟਾਈਮ ਚਾਹ ਤੇ ਦੋ ਟਾਈਮ ਰੋਟੀ।
ਕੜਾਹੀ, ਜੋ ਵੀ ਆਪਾਂ ਕਰਦੇ ਹੁੰਦੇ ਖਾਜੇ ਦੀ।
ਚਾਹ ਛੇਤੀ ਕਰ ਲਿਓ, ਬਾਗੇ ਹੋਣੇ ਖੇਤ।
ਹਾਂ, ਬਸ ਚਾਹ ਤਾਂ 5 ਮਿੰਟਾਂ 'ਚ ਬਣ ਜੂ। ਲੋ ਜੀ, ਪਹਿਲਾਂ ਮੈਂ ਚਾਹ ਹੀ ਬਣਾ ਲਾਂ, ਫੇਰ ਹੀ ਬਾਹੂੰ ਤੁਹਾਡੇ ਸਿਰ ਹੁਰਮਨ। ਚਲੋ ਆਪਾਂ ਫੇਰ ਮਿਲਦੇ ਹਾਂ। ਇੱਕ ਕੱਪ ਹੋਰ।
ਤਾਂ ਪਾ ਲਈ ਫਿਰ ਮੈਂ।
ਦੇਖੋ ਜੀ, ਸਾਡੇ ਸਵੇਰੇ ਸਵੇਰੇ ਇੰਨਾ ਕੰਮ ਹੈ। ਸਰਦਾਰ ਜੀ ਨਾ, ਮੈਂ ਸੁਖਮਨ ਹੋਰੀਆਂ ਸਿਰ ਵਾਹੁੰਦੀ ਸੀ, ਸਰਦਾਰ ਜੀਆਂ ਨੇ ਪਾਈ ਆ ਚਾਹ ਚੂਹ ਕੇ ਧਰ ਕੇ ਤੀ, ਦੁੱਧ ਪਾ ਤਾ ਹੁਣ
ਅੱਗ ਬੰਦ ਕਰ ਲਓ ਆਪਦੀ ਹੁਣ।
ਹੈਂ? ਅੱਗ ਮੈਂ ਪਤੀਲਾ ਹੋਰ ਧਰੂੰਗੀ।
ਪਾਣੀ 10 ਵਾਲਾ ਧਰ ਦੇ ਪੁੱਤ।
10 ਵਾਲਾ ਚਾਹ ਪਾਣੀ ਤੱਤਾ ਹੋ ਜੂ। ਜੇ ਕੇਰਾਂ ਅੱਗ ਬੰਦ ਕਰਤੀ ਫੇਰ ਮੱਚਣੀ ਵੀ ਨਹੀਂ। ਲੋ ਜੀ, ਸਵੇਰੇ ਸਵੇਰੇ ਇੰਨਾ ਕੰਮ ਹੁੰਦਾ ਲੇਬਰ ਦਾ। ਹੁਣ ਖੇਤ ਚਾਹ ਤੁਸੀਂ ਵੀ ਲੈ ਕੇ ਜਾਓਗੇ? ਲੋ ਜੀ, ਜਿਹੜਾ ਟਾਈਮ ਹੈ 3 ਵੱਜ ਚੁੱਕੇ ਨੇਗੇ ਤੇ ਟਾਈਮ ਆ 3 ਵੱਜ ਚੁੱਕੇ ਨੇ। ਖੇਤ ਚਾਹ ਪਾਣੀ ਆਪਾਂ ਨੇ ਤੋਰ ਦਿੱਤਾ ਹੈਗਾ ਤੇ ਕੱਲ੍ਹ ਨੂੰ, ਅੱਜ ਨਾ ਅੱਧੀ ਲੇਬਰ ਆਈ ਹੈ, ਕੱਲ੍ਹ ਨੂੰ ਆਪਣੇ ਜੀਰੀ ਲੱਗ ਜੂਗੀ, ਜਿਹੜੇ ਮੂੰਗੀ ਵਾਲੇ ਵਾਹਣ 'ਚ ਹੈ। ਭੈਣ ਨੇ ਇੱਕ ਕਮੈਂਟ ਕੀਤਾ ਸੀ, ਦੀਦੀ ਕਹਿੰਦੀ ਮੂੰਗੀ ਦਾ ਰੇਟ ਦੱਸਿਓ ਤੁਸੀਂ। ਸਾਡਾ 7050 ਨੂੰ ਲੱਗੀ ਹੈ ਜੀ ਮੂੰਗੀ। ਤੇ ਇੱਕ ਭੈਣ ਜਸਪ੍ਰੀਤ ਕੌਰ ਰਾਏਕੋਟ ਤੋਂ ਆਗੀ ਤੇ ਉਹਨਾਂ ਨੇ ਨਾਮ ਬੋਲਣ ਨੂੰ ਕਿਹਾ ਸੀ। ਧੰਨਵਾਦ ਭੈਣ ਤੁਹਾਡਾ, ਵੀਡੀਓ ਦੇਖਦੇ ਹੋ ਹਨਾ। ਤੇ ਅਸੀਂ ਜਿੱਦੇ ਕਿਤੇ ਰਾਏਕੋਟ ਕੰਨੀ ਆਏ, ਜ਼ਰੂਰ ਆ ਕੇ ਜਾਵਾਂਗੇ ਤੁਹਾਡੇ ਕੋਲ। ਤੇ ਤੁਸੀਂ ਕਈ ਵਾਰ ਪਹਿਲਾਂ ਵੀ ਕਮੈਂਟ ਕੀਤਾ ਗਾ ਹਨਾ, ਵੀ ਜਦੋਂ ਵੀ ਤੁਸੀਂ ਆਏ ਆਪਣੇ ਇੱਥੇ ਟਾਹਲੀਆਣਾ ਸਾਹਿਬ ਜ਼ਰੂਰ ਆਇਓ, ਆ ਕੇ ਜਾਵਾਂਗੇ। ਬਸ ਸਲਾਹ ਬਣਾ ਕੇ ਫਿਰ ਬਹਿ ਜਾਣੇ ਵੀ ਜਾਵਾਂਗੇ, ਜਾਵਾਂਗੇ ਹਨਾ। ਘਰਾਂ ਚੋਂ ਨਿਕਲ ਨਹੀਂ ਜਾਂਦਾ, ਸਾਨੂੰ ਥੋੜ੍ਹਾ ਜਿਹਾ ਫਰਕ ਨਾਲ ਪੈਂਦਾ ਰਾਏਕੋਟ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਇਸ ਤਰ੍ਹਾਂ ਲਾਲ ਮਿਰਚ ਦਾ ਅਚਾਰ ਪਾ ਸਕਦੇ ਹਾਂ? ਹਾਂ ਭੈਣੇ, ਲਾਲ ਮਿਰਚ ਦਾ ਪਾ ਲਓ, ਹਰੀ ਦਾ ਪਾ ਲਓ। ਅਸੀਂ ਤਾਂ ਪਾਉਣਾ ਤਾਂ ਲਾਲ ਦਾ ਹੀ ਸੀਗਾ, ਪਰ ਸਾਨੂੰ ਲਾਲ ਮਿਰਚਾਂ ਮਿਲੀਆਂ ਨਹੀਂ ਹੈਗੀਆਂ, ਸਾਡੇ ਨਾ ਹੋਈਆਂ ਨੇ ਹਜੇ ਲਾਲ ਮਿਰਚਾਂ, ਹਰੀਆਂ ਤਾਂ ਬਥੇਰੀਆਂ ਹੋਈਆਂ ਪਈਆਂ ਨੇ। ਤੇ ਬਾਕੀ ਧੰਨਵਾਦ ਤੁਹਾਡਾ ਹਨਾ, ਵੀਡੀਓ ਦੇਖਦੇ ਹੋ। ਤੇ ਭੈਣਾਂ ਕਹਿੰਦੀਆਂ ਨੇ, ਦੀਦੀ ਤੁਸੀਂ ਐਂ ਕਿਉਂ ਬੋਲਿਆ ਵੀ ਮੈਂ ਵੀਡੀਓ ਨਹੀਂ ਪਾ ਸਕਦੀ, ਔਖੇ ਸੌਖੇ ਪਾਇਆ ਕਰੋ ਜ਼ਰੂਰ, ਵਲੌਗ ਦਿਆ ਕਰੋ। ਦਿਆ ਕਰਾਂਗੇ ਭੈਣੇ ਵਲੌਗ ਹਨਾ। ਤੇ ਨਾ ਵੈਸੇ ਹੀ ਮੈਂ ਗੱਲ ਕਰੀ ਸੀ ਵੀ ਕੰਮ ਬਹੁਤ ਜ਼ਿਆਦਾ ਸੀਗਾ, ਵੀ ਕਈ ਵਾਰੀ ਹਨਾ ਇਹ ਵੀ ਇੱਕ ਦੇ ਸਹਾਰੇ ਤਾਂ ਹੁੰਦਾ ਨਹੀਂ ਵਲੌਗ ਬਣਾਉਣਾ, ਵੀ ਇੱਕ ਮੈਂ ਇਕੱਲੀ ਨੇ ਬਣਾਉਣਾ, ਫਿਰ ਹਨਾ ਕੈਮਰੇ ਦਾ ਵੀ ਔਖਾ ਹੋ ਜਾਂਦਾ, ਕੈਮਰਾ ਵੀ ਫੜਨਾ ਪੈਂਦਾ ਹੈਗਾ। ਤਾਂ ਕਰਕੇ ਕਿਹਾ ਸੀ, ਫਿਰ ਇਕੱਲੀ ਮੈਂ ਤਾਂ ਚੱਲ ਬਣਾਈ ਜਾਵਾਂ, ਫਿਰ ਮੈਂ ਕੰਮ ਕਰਾਂ ਕਿ ਵਲੌਗ ਬਣਾਵਾਂ, ਮੈਂ ਆਹ ਕਰਾਂ ਹਨਾ, ਵੀਡੀਓ ਬਣਾਵਾਂ। ਇਸ ਕਰਕੇ ਮੈਂ ਤੁਹਾਨੂੰ ਕਹਿ ਤਾ ਸੀ। ਫਿਰ ਨਾ ਤੁਸੀਂ ਐਂ ਕਹਿਣ ਲੱਗ ਜਾਓ, ਦੀਦੀ ਕੱਲ੍ਹ ਵਲੌਗ ਨਹੀਂ ਆਇਆ, WhatsApp ਤੇ ਮੈਸੇਜ ਆਉਣ ਲੱਗ ਜਾਂਦੇ, ਬਹੁਤ ਸਾਰੀਆਂ ਭੈਣਾਂ ਕੋਲ ਨੰਬਰ ਨੇ ਹਨਾ, ਫਿਰ ਉਹ ਮੈਸੇਜ ਕਰਨ ਲੱਗ ਜਾਂਦੇ ਨੇ WhatsApp ਤੇ ਵੀ ਦੀਦੀ ਤੁਸੀਂ ਵਲੌਗ ਨਹੀਂ ਪਾਇਆ, ਵਲੌਗ ਨਹੀਂ ਪਾਇਆ। ਫਿਰ ਆਪ ਨੂੰ ਵੀ ਐਂ ਚਿੰਤਾ ਹੋ ਜਾਂਦੀ ਹੈ ਵੀ ਉਡੀਕ ਕਰਦੇ ਹੋ ਤੁਸੀਂ ਹਨਾ, ਵੀ ਵਲੌਗ ਨਹੀਂ ਆਇਆ ਹੈਗਾ।
ਤੇ ਤਾਂ ਕਰਕੇ ਮੈਂ ਬੋਲ ਦਿੱਤਾ ਸੀ, ਊਂ ਤਾਂ ਹਰ ਹਾਲਤ 'ਚ ਵੀਡੀਓ ਪਾਵਾਂਗੇ ਪਾਵਾਂਗੇ। ਤੇ ਬਾਕੀ ਆਪਾਂ ਨੇ ਸਵੇਰੇ ਧੁੱਪ ਚੜ੍ਹ ਗਈ, ਸਾਡੇ ਤਾਂ ਨਾ ਉਹੀ ਗੱਲ ਆ, ਵੇਲੇ ਦੇ ਕੰਮ ਕਵੇਲੇ ਦੀਆਂ ਟੱਕਰਾਂ, ਜਿਹੜਾ ਟੱਕਰਾਂ ਟੁੱਕਰਾਂ ਜੀ ਵੱਜੀ ਗਈਆਂ ਨੇ ਸਾਰਾ ਦਿਨ। ਤੇ ਕੱਪੜਿਆਂ ਨੂੰ ਵੀ ਦੁਪਹਿਰਾ ਆ ਗਿਆ, ਹਰ ਕੇ ਮੈਂ ਧੋ ਕੇ ਟੱਬ 'ਚ ਉਹ ਰੱਖੇ ਪਏ ਨੇ, ਹੁਣ ਪਾਉਂਗੀ। ਮੈਂ ਫਿਰ ਧੁੱਪ ਬਾਹਲੀ ਸੀ, ਮੈਂ ਕਿਹਾ ਜਮੀ ਰੰਗ ਫੇਟ ਹੋ ਜਾਣਗੇ, ਸੂਤੀ ਚੁੰਨੀਆਂ ਨੇ, ਸੂਤੀ ਸੂਟ ਨੇਗੇ, ਫਿਰ ਜਮੀ ਮੈਂ ਕਿਹਾ ਰੰਗ ਫਿੱਟ ਜਾਣਗੇ ਉਹਨਾਂ ਦੇ। ਤੇ ਹਜੇ ਸੁੱਕਣੇ ਪਾਉਣ ਵਾਲੇ ਪਏ ਨੇ, ਜਿਹੜਾ ਟਾਈਮ ਆ 3 ਵੱਜ ਗਏ। ਤੇ ਦੇਖਦੇ ਨੇ ਮੱਝਾਂ ਮੁੱਝਾਂ ਨੂੰ ਕੱਖ ਪਾਉਣੇ ਨੇ, ਕੱਪੜੇ ਸੁੱਕਣੇ ਪਾਉਣੇ, ਚਾਹ ਪੀ ਲਈ, ਭਾਂਡੇ ਮਾਂਜ ਦਿੱਤੇ ਨੇਗੇ। ਸਬਜ਼ੀ ਆਪਣੇ ਪਈ ਹੈਗੀ, ਦੇਖਦੇ ਹਾਂ ਚੌਲ ਬਣਾ ਲੈਣੇ ਥੋੜ੍ਹੇ ਜਿਹੇ, ਆਲੂ ਬੜੀਆਂ ਸਬਜ਼ੀ ਨਾਲ ਵੀ ਚੌਲ ਵਧੀਆ ਲੱਗਣਗੇ ਤੇ ਨੇ ਸੁਖਮਨ ਹੋਰੀਂ ਆ ਕੇ ਖਾ ਲੈਣਗੀਆਂ। ਤੇ ਸਲਾਹ ਜੀ ਕਰਦੀ ਹਾਂ ਹਜੇ। ਤੇ ਸਰਦਾਰ ਜੀ ਪਏ ਨੇ ਹੈ ਨਾ ਉੱਪਰ, ਤੇ ਵੱਟਾਂ ਵੁੱਟਾਂ ਪੋਚੀਆਂ ਪਈਆਂ ਸੀ, ਜਿਹੜੀ ਜੀਰੀ ਲਾਉਣੀ ਸੀਗੀ। ਚਾਰ ਵਾਲੀ ਮਸ਼ੀਨ ਦੀ ਵੇਟ ਕਰਦੇ ਸੀ, ਚਾਰ ਵਾਲੀ ਮਸ਼ੀਨ ਆਈ ਨਹੀਂ ਹੈਗੀ। ਤੇ ਪਹਿਲਾਂ ਕਹਿੰਦੇ ਵੀ ਘੰਟੇ ਨੂੰ ਆਵਾਂਗੇ, 2 ਘੰਟੇ ਨੂੰ ਆਵਾਂਗੇ, ਉਹੀ ਗੱਲ ਹੈ ਜੀ, ਲਾਰੇ ਹੁੰਦੇ ਨੇ ਹੈ ਨਾ ਮਸ਼ੀਨ ਵਾਲਿਆਂ ਦੇ ਵੀ, ਗਾਹਾਂ ਫਿਰ ਕੋਲੇ ਵਾਹਣ ਦਾ ਲਾਲਚ ਕਰ ਲੈਂਦੇ ਨੇਗੇ। ਹੁਣ ਬਾਹਾਂ 3 ਵੱਜ ਗਏ, ਹੁਣ ਤਾਂ ਕਿਹੜੀ ਆਊ। ਸਰਦਾਰ ਜੀ ਖੇਤ ਜਾ ਕੇ ਦੇਖ ਕੇ ਆਏ ਨੇ ਜਿੱਥੇ ਮਸ਼ੀਨ ਚਾਰ ਪਾਉਂਦੀ ਹੈ, ਖੀਵੇ ਪਾਉਂਦੀ ਹੈ, ਸਾਡੇ ਪਿੰਡ ਨੇੜੇ ਹੀ ਹੈ ਪਿੰਡ ਉਹ। ਤੇ ਹਜੇ ਕਹਿੰਦੇ ਸੀ ਸਰਦਾਰ ਜੀ, ਕਹਿੰਦੇ 2-2.5 ਕਿੱਲਿਆਂ ਦਾ ਚਾਰ ਪਿਆ ਗਾ, 2-2.5 ਕਿੱਲਿਆਂ ਦਾ ਚਾਰ ਪਿਆ, ਕਹਿੰਦੇ ਆਪਣੇ ਤਾਂ ਸਵੇਰ ਨੂੰ ਆਉਣਗੇ। ਸਵੇਰੇ ਵੀ ਆ ਜਾਣ ਚੰਗੀ ਗੱਲ ਆ ਜੀ ਹੈ ਨਾ, ਉੱਤੋਂ ਰੱਬ ਤੋਂ ਡਰ ਲੱਗਦਾ, ਸਾਡੇ ਤਾਂ ਮੱਕੀ ਵੀ ਸੁੱਕੀ ਜਾਂਦੀ ਹੈਗੀ। ਤੇ ਪਹਿਲਾਂ ਤਾਂ ਰਮਾਈ ਨਹੀਂ ਹੈਗੀ ਵੀ ਮੀਂਹ ਨਾ ਪੈ ਜੇ ਵੀ ਚਾਰ ਪਾਉਣਾ, ਤੇ ਨਾ ਮੀਂਹ ਪਿਆ ਨਾ ਰਮਾਈ, ਉਹ ਸੁੱਕੀ ਜਾਂਦੀ ਹੈ ਵਿਚਾਰੀ। ਜੇ ਹੁਣ ਚਾਰ ਪੈ ਜੇ ਚੰਗੀ ਗੱਲ ਹੀ ਹੈਗੀ। ਹੁਣ ਰੱਬ ਮੀਂਹ ਨਾ ਪਾ ਦੇ, ਐਂ ਲੱਗਦਾ ਵੀ ਮੀਂਹ ਆਊਗਾ, ਮੀਂਹ ਵਾਲਾ ਮੌਸਮ ਕਰ ਲੈਂਦਾ ਕਦੇ ਕਦੇ। ਤੇ ਮੈਸੇਜ ਤਾਂ ਨਹੀਂ ਕਰਦੇ। ਤੇ ਮੀਂਹ ਵਾਲਾ ਮੌਸਮ ਹੋਇਆ ਪਿਆ ਗਾ, ਤਾਂ ਕਰਕੇ ਬਸ ਐਂ ਕਹਿੰਦੇ ਸੀਗੇ ਵੀ ਰੱਬ ਟਲਿਆ ਰਹੇ, ਚੰਗੀ ਗੱਲ ਹੀ ਹੈਗੀ। ਤੇ ਇੱਕ ਹਫ਼ਤਾ 10 ਦਿਨ ਮੀਂਹ ਨਾ ਪਾਵੇ, ਇੱਕ ਹਫ਼ਤਾ ਹੀ ਵਾਧੂ ਅੱਵਲ ਤਾਂ ਹਫ਼ਤੇ ਹਫ਼ਤੇ 'ਚ ਹੈ ਨਾ ਕਿਸਾਨ ਵੀਰ ਆਪਦਾ ਅਚਾਰ ਪਾ ਲੈਣਗੇ। ਜੀਰੀ ਤਾਂ ਕੋਈ ਗੱਲ ਨਹੀਂ, ਮੀਂਹ ਪੈਂਦੇ 'ਚ ਵੀ ਲੱਗੀ ਜਾਂਦੀ ਹੈ ਹੈ ਨਾ। ਤੇ ਮੂੰਗੀ ਵਾਲਾ ਵਾਹਣ ਆਪਣਾ ਕੱਲ੍ਹ ਨੂੰ ਲੱਗ ਜੂਗਾ, ਕੱਲ੍ਹ ਨੂੰ ਸ਼ਾਇਦ ਇੱਕ ਟਾਈਮ ਦੀ ਰੋਟੀ ਪੱਕੂਗੀ ਸਵੇਰ ਸਵੇਰ ਦੀ, ਦੁਪਹਿਰ ਨੂੰ ਜੀਰੀ ਲੱਗ ਜੂਗੀ। ਕੀ ਕਰੀਏ ਜੀ, ਗਿਣ ਗਿਣ ਕੇ ਟਾਈਮ ਕੱਢਦੇ ਹਾਂ ਵੀ ਅੱਜ ਦਾ ਕੰਮ ਨਿਬੜ ਗਿਆ। ਜੀਰੀ ਲਾ ਲਾ ਘਰ ਤਾਂ ਇੰਨੀ ਗਰਮੀ 'ਚ ਆਪਦੀ ਰੋਟੀ ਪਾਣੀ ਬਣਦੀ, ਆਪਦਾ ਚਾਹ ਪਾਣੀ ਨਹੀਂ ਬਣਦਾ ਹੈ ਨਾ, ਤੇ ਔਖਾ ਗਾ। ਚਲੋ ਉਹ ਜਦੋਂ ਖੇਤ 'ਚ ਕੰਮ ਕਰਦੇ ਨੇ ਉਹਨਾਂ ਨੂੰ ਵੀ ਦੇਣੀ ਹੈਗੀ, ਆਪਾਂ ਐ ਨਹੀਂ ਕਹਿੰਦੇ ਹੈਗੇ ਵੀ ਬਹੁਤ ਗਰਮੀ ਹੈਗੀ। ਗਰਮੀ 'ਚ ਜਿਹੜੇ ਭੈਣਾਂ ਕਹਿ ਦਿੰਦੀਆਂ ਨੇ ਸਾਡੇ ਭੈਣੇ ਇਹ ਨਹੀਂ ਹੈਗਾ ਵਾ ਸਾਡੇ ਰੋਟੀ ਨਹੀਂ ਹੈਗੀ, ਚਾਹ ਚਾਹ ਤੁਹਾਡੇ ਤਾਂ ਵਧੀਆ ਭੈਣੇ, ਤੁਹਾਡੇ ਤਾਂ ਸੁਰਗ ਹੈ ਹੈ ਨਾ, ਸਾਡੇ ਤਾਂ ਬਹੁਤ ਔਖਾ ਗਾ।
ਜਿਹੜੀ ਕੱਲੀ ਕੱਲੀ ਭੈਣ ਆ, ਉਹਦਾ ਤਾਂ ਹੁਲੀਆ ਵਿਗੜ ਜਾਂਦਾ ਹੋਊਗਾ। ਜਿਹਦੇ ਦੋ ਨੇ, ਚਲੋ ਤਾਂ ਵੰਡ ਚੁੰਡ ਕੇ ਕਰ ਲੈਂਦੀਆਂ ਨੇਗੀਆਂ, ਕਿਉਂਕਿ ਇੱਕ ਬੰਦਿਆਂ ਨੂੰ ਖੇਤ ਕੰਮ ਵੱਧ ਹੁੰਦਾ, ਮਾਲ ਪਸ਼ੂ ਦਾ ਹੋ ਜਾਂਦਾ, ਜਵਾਕ ਵੀ ਸਕੂਲ ਤੋਰਨੇ ਹੁੰਦੇ ਨੇਗੇ, ਘਰ ਦੇ ਕੰਮ ਵੀ ਕਰਨੇ ਹੁੰਦੇ ਨੇ, ਕਿੱਧਰ ਕਿੱਧਰ ਅਗਲੀ ਹੋਵੇ ਹਨਾ, ਕਿੱਧਰ ਨਾ ਹੋਵੇ। ਤੇ ਦੇਖੋ ਕੀ ਬਣਦਾ ਗਾ। ਚਲੋ ਜੀ, ਆਪਾਂ ਬਾਅਦ ਚ ਮਿਲ ਦਿਆਂਗੇ ਫਿਰ ਤੇ ਕਰ ਦਿਆਂਗੇ ਆਪਣੇ ਸ਼ੁਰੂ ਕੰਮ ਆਥਣ ਦੇ। ਤੇ ਸਾਰਾ ਦਿਨ ਬਸ ਐਂ ਚੱਲੀ ਜਾਂਦੀ ਹੈ ਚੱਕੀ, ਭੁੱਕੀ ਜਾਂਦੀ ਹੈ ਹੌਲੀ ਹੌਲੀ, ਕਦੇ ਬਹਿ ਗਏ, ਕਦੇ ਪੈ ਗਏ, ਕਦੇ ਕਰ ਲਿਆ ਤੇ ਦਮ ਲੈ ਲੈ ਕੇ ਮੁੜਕੋ ਮੁੜਕੀ ਹੋਏ ਰਹਿਣੇ ਸਾਰਾ ਦਿਨ। ਕਿਸੇ ਟਾਈਮ ਮੁੜਕਾ ਨਹੀਂ ਸੁੱਕਦਾ, ਚਾਹੇ ਪੱਖੇ ਥੱਲੇ ਬੈਠੇ ਆ, ਚਾਹੇ ਕੰਮ ਕਰਦੇ ਆ, ਮੁੜਕਾ ਨਹੀਂ ਸੁੱਕਦਾ ਹੈਗਾ। ਚਲੋ ਜੀ, ਆਪਾਂ ਬਾਅਦ ਚ ਗੱਲ ਕਰਦੇ ਤੁਹਾਡੇ ਨਾਲ ਤੇ ਫਿਰ ਮਿਲਦੇ ਹਾਂ। ਲੋ ਜੀ, ਆਪਾਂ ਚੌਲ ਬਣਾਉਣੇ ਆਗੇ। ਹਜੇ ਆਹ ਟੱਬ ਕੱਪੜਿਆਂ ਦਾ ਸੁੱਕਣਾ ਪਿਆ ਔਰ ਧੁੱਪ ਬਾਹਲੀ ਤੀ, ਹੁਣ 3:15 ਹੋ ਗਏ, ਹੁਣ ਪਾਉਣੇ ਇਹਨਾਂ ਨੂੰ। ਤੜਕਾ ਧਰ ਦਈਏ ਆਪਾਂ, ਫਿਰ ਪਾਉਣੇ ਆਗੇ। ਤੇ ਦੇਸੀ ਘਿਓ ਚ ਬਣਾ ਕੇ ਚੌਲ, ਦਾਲ ਚੌਲ ਖਾ ਲਾਂਗੇ ਆਥਣੇ ਜਾਂ ਦਹੀਂ ਨਾਲ ਖਾ ਲਾਂਗੇ। ਗਰਮੈਸ਼ ਜਿਹੀ ਭਰੀ ਪਈ ਆ, ਸਰੀਰ ਹੈ ਨਹੀਂ ਸੈੱਟ। ਦੋ ਪਿਆਜ਼ ਚੀਰੇ ਨੇਗੇ ਤੇ ਹੁਣ ਨਾ ਸਾਰੇ ਕੰਮ ਇਕੱਠੇ ਹੋ ਗਏ। ਧੁੱਪੇ ਨਿਕਲਣ ਨੂੰ ਜੀ ਨਹੀਂ ਕਰਦਾ ਕੰਮ ਕਰਨ ਨੂੰ, ਬਿੰਦ ਚ ਹੀ ਮੁੜਕ ਮੁੜਕੀ ਹੋ ਜਾਣਾ ਕੰਮ ਕਰਦੇ। ਵਾਹਿਗੁਰੂ, ਐਤਕੀਂ ਵਾਲੀ ਗਰਮੀ ਤਾਂ ਜ਼ਿਆਦਾ ਹੀ ਰਹੂ, ਪਤਾ ਨਹੀਂ ਤਾਂ ਪਿਛਲੇ ਸਾਲ ਵਾਲੀ ਭੁੱਲ ਜਾਣੇ ਆਪਾਂ ਗਰਮੀ, ਪਤਾ ਨਹੀਂ ਐਤਕੀਂ ਹੈ ਹੀ ਜ਼ਿਆਦਾ ਹੈ, ਕੋਈ ਸਮਝ ਨਹੀਂ ਆਉਂਦੀ ਹੈਗੀ। ਹੁਣ ਪਾਉਣਾ ਹਜੇ ਪਹਿਲੇ ਲਾ ਦੀ ਮੈਂ। ਲੋ ਜੀ, ਆਪਣੇ ਆਹ ਚੌਲ ਭਿਉਂਤੇ ਹੋਏ ਨੇ ਤੇ ਆਪਾਂ ਤੜਕਾ ਭੁੱਜਦੇ ਭੁੱਜਦੇ ਆਪਾਂ ਕੱਪੜੇ ਸੁੱਕਣੇ ਪਾ ਦੇਣੇ ਆ, ਜੀਰਾ ਪਾ ਕੇ ਤੜਕਾ ਭੁੱਜ ਜੂਗਾ। ਔਰ ਧੁੱਪ ਬਾਹਲੀ ਹੋ ਗਈ, ਮੈਂ ਕਿਹਾ ਰੰਗ ਫਿੱਟ ਜਾਣਗੇ ਕੱਪੜਿਆਂ ਦੇ, ਕਾਟਨ ਦੇ ਸੂਟ ਹੁੰਦੇ ਨੇ। ਸਰਦਾਰ ਜੀ ਟੋਕਾ ਕਰਨ ਲੱਗਦੇ ਤੀ, ਮੈਂ ਕਿਹਾ ਪਹਿਲਾਂ ਮੇਰਾ ਕੰਮ ਕਰਵਾਓ ਨਾਲ। ਗਰਮੀ ਤੋਂ ਸਾਹ ਸੁੱਕੀ ਜਾਂਦੀ।
ਮਾਸੀ ਜੀ ਨੇ ਹੁਣ ਚੱਲੀ ਜਾਂਦੀ। ਇਹਨੇ ਤਾਂ ਜੀਰੀ ਅੱਜ ਸਵੇਰ ਚ ਲੱਗ ਜੂ, ਹਨਾ, ਚਾਰ ਵਾਲੀ ਰਹਿ ਜੂ ਫਿਰ ਇਹਨਾਂ ਦੀ। ਇਹ ਤਾਂ ਹੁਣ ਕੱਢ ਦੂ ਧੁੱਪ ਬਾਟ ਕੱਪੜਿਆਂ ਦੇ, ਹੁਣ ਸੁੱਕ ਜਾਣਗੇ। ਪੂਰੇ। ਲੋ ਜੀ, ਆਪਾਂ ਕੱਪੜੇ ਸੁੱਕਣੇ ਪਾਏ ਆਏ ਤੇ ਆਪਣੇ ਗੰਢੇ ਵੀ ਭੁੱਜ ਗਏ। ਬਾਹਲੇ ਕਾਲੇ ਜਿਹੇ ਨਹੀਂ ਮੈਂ ਕਰਦੀ ਹੁੰਦੀ, ਕਿਉਂਕਿ ਬਾਹਲੇ ਕਾਲੇ ਜਿਹੇ ਫਿਰ ਚਿੱਟੇ ਚੌਲਾਂ 'ਚ ਬੁਰੇ ਲੱਗਦੇ। ਘਰ ਦੇ ਚੌਲ ਨੇ ਕਢਾਏ ਹੋਏ। ਪਾਣੀ ਆਪਾਂ ਥੋੜਾ ਜਿਹਾ ਹੋਰ ਪਾ ਦਿੰਦੇ ਆਂਗੇ। ਤੁਸੀਂ ਕਹੋਗੇ ਹਰੀ ਮਿਰਚ ਨਹੀਂ ਪਾਈ, ਟਮਾਟਰ ਨਹੀਂ ਪਾਏ, ਅਸੀਂ ਸਬਜ਼ੀ ਨਾਲ ਖਾਣੇ ਨੇ। ਜਿਹੜੀ ਸਬਜ਼ੀ ਨਾਲ ਖਾਣੇ ਹੋਣ, ਬਸ ਕਾਲੀ ਮਿਰਚ ਤੇ ਨੂਣ ਪਾ ਕੇ ਬਣਾਉਣੇ ਹੁੰਦੇ। ਦਾਲ ਚੌਲ ਖਾਣੇ ਨੇ, ਬਈਆਂ ਦਾ ਖਾਣਾ। ਹੁਣ ਤਾਂ ਹਰ ਇੱਕ ਹੀ ਖਾਂਦਾ, ਕਿਉਂਕਿ ਹੌਲੇ ਹੁੰਦੇ ਨੇ, ਹਨਾ। ਥੋੜਾ ਜਿਹਾ ਨਾ ਬਾਇਬਾਦੀ ਦਾ ਡਰ ਹੁੰਦਾ, ਆਪਾਂ ਕਿਹੜਾ ਰੋਜ਼ ਖਾਂਦੇ ਆ। ਥੋੜੀ ਜਿਹੀ ਕਾਲੀ ਮਿਰਚ ਪਾ ਦੇ ਬਸ। ਮਹੀਨੇ 'ਚ ਇੱਕ ਵਾਰ ਮਸਾਂ ਬਣਾਉਣੇ ਆਗੇ। ਚਲੋ ਜੀ, ਆਪਾਂ ਕਰ ਦਾਂਗੇ ਵੀਡੀਓ the and. ਮੈਂ ਚੌਲ ਢੱਕਦਾ, ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੈਗੀ, ਰੋਜ਼ ਰੋਜ਼ ਦਾ ਕੀ ਕਹਿਣਾ ਗਾ। ਪਾਣੀ ਪੀਂਦੇ ਰਹੋ, ਹਵਾ 'ਚ ਰਹਿੰਦੇ ਬਹਿੰਦੇ ਰਹੋ, ਹਨਾ, ਤੇ ਠੰਡੇ ਠੰਡੇ ਕੰਮ ਕਰੋ। ਪਰ ਅੱਜ ਸਾਡਾ ਤਾਂ 12 ਵੱਜ ਗਏ, ਕੰਮ ਨੂੰ ਨਿਬੜਿਆ ਨਹੀਂ ਹੈਗਾ। ਆਪਾਂ ਕਰਦੇ ਹਾਂ ਜੀ ਵੀਡੀਓ the and, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।